ਹਾਂਜੀ, ਸਤਿ ਸ੍ਰੀ ਅਕਾਲ ਜੀ। ਪੰਡਿਤ ਜਵਾਹਰ ਲਾਲ ਨਹਿਰੂ ਆਪਣੀ ਸਿੱਖ ਕੌਮ ਦਾ ਦੋਸ਼ੀ ਤਾਂ ਹੈਗਾ ਹੀ ਹੈਗਾ, ਪਰ ਇਹ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਬਹੁਤ ਵੱਡਾ ਦੋਸ਼ੀ ਆ। ਇੱਕ ਕਿਤਾਬ ਆ ਅਕਸ਼ੇ ਚਨਾਰ, ਉਸ ਕਿਤਾਬ ਦੇ ਵਿੱਚ ਇੱਕ ਪਰਿਵਾਰ ਬਾਰੇ ਦੱਸਿਆ ਗਿਆ ਹੈ। ਜਿਹੜਾ ਉਹ ਪਰਿਵਾਰ ਆ, ਪਰਿਵਾਰ ਦਾ ਨਾਂ ਹੈ ਰਾਜ ਕੌਲ ਦਾ ਪਰਿਵਾਰ। ਉਸ ਪਰਿਵਾਰ ਦੇ ਵਿੱਚ ਇੱਕ ਤਾਂ ਰਾਜ ਕੌਲ ਹੋਇਆ ਤੇ ਇੱਕ ਰਘੂ ਰਾਮ ਕੌਲ ਹੋਇਆ। ਤੇ ਇਹਨਾਂ ਦੇ ਵਿੱਚੋਂ ਇੱਕ ਪਰਿਵਾਰ ਸੀਗਾ ਜਿਹੜਾ ਉਹ ਮੁਸਲਮਾਨ ਬਣ ਗਿਆ ਸੀਗਾ ਤੇ ਇੱਕ ਪਰਿਵਾਰ ਜਿਹੜਾ ਹਿੰਦੂ ਹੀ ਬਣਿਆ ਰਿਹਾ ਸੀਗਾ। ਜਿਹੜਾ ਪਰਿਵਾਰ ਹਿੰਦੂ ਬਣਿਆ ਰਿਹਾ ਸੀਗਾ, ਉਸ ਪਰਿਵਾਰ ਦੇ ਵਿੱਚੋਂ ਅੱਗੇ ਚੱਲ ਕੇ ਪੰਡਿਤ ਜਵਾਹਰ ਲਾਲ ਨਹਿਰੂ ਹੋਇਆ ਤੇ ਜਿਹੜਾ ਮੁਸਲਮਾਨ ਬਣ ਗਿਆ ਸੀਗਾ, ਉਸ ਪਰਿਵਾਰ ਦੇ ਵਿੱਚੋਂ ਇੱਕ ਫਾਰੂਕ ਅਬਦੁੱਲਾ ਹੋਇਆ। ਤੇ ਉਹ ਫਾਰੂਕ ਅਬਦੁੱਲਾ ਨੇ ਆਪਣੀ ਕਿਤਾਬ ਦੇ ਵਿੱਚ ਆਪ ਇਹ ਸਾਰਾ ਕੁਝ ਲਿਖਿਆ। ਤੇ ਬਾਕੀ ਪੰਡਿਤ ਨਹਿਰੂ ਦੀ ਬਾਇਓਗ੍ਰਾਫੀ ਵੀ ਜਦੋਂ ਤੁਸੀਂ ਪੜ੍ਹੋਗੇ ਤਾਂ ਉਹਦੇ ਵਿੱਚ ਇਹ ਆਪ ਵੀ ਮੰਨਦੇ ਆ ਕਿ ਸਾਡੇ ਜਿਹੜੇ ਵਡੇਰੇ ਸੀਗੇ, ਉਹ ਕਸ਼ਮੀਰ ਦੇ ਰਹਿਣ ਵਾਲੇ ਸੀਗੇ। ਤੇ ਇੱਕ ਬਹੁਤ ਹੀ ਵੱਡੇ ਵਿਦਵਾਨ ਸੀਗੇ ਹਿੰਮਤ ਸਿੰਘ ਬੇਦੀ, ਉਹਨਾਂ ਨੇ ਸਰਚ ਕੀਤੀ ਸੀਗੀ ਤੇ ਸਰਚ ਕੀਤੀ ਤੇ ਇਹ ਪਤਾ ਲੱਗਿਆ ਕਿ ਜਿਹੜਾ ਰਾਜ ਕੌਲ ਦਾ ਸੀਗਾ, ਜਿਹੜਾ ਰਾਜ ਕੌਲ ਸੀਗਾ, ਰਾਜ ਕੌਲ ਗੰਗੂ ਬ੍ਰਾਹਮਣ ਦਾ ਪੁੱਤਰ ਸੀਗਾ। ਤੇ ਜਿਹੜਾ ਗੰਗੂ ਬ੍ਰਾਹਮਣ ਸੀਗਾ, ਉਹਨੇ ਗੁਰੂ ਮਹਾਰਾਜ ਜਿਹੜੇ ਸੀਗੇ ਆਪਣੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਬੱਚਿਆਂ ਨੂੰ ਧੋਖੇ ਦੇ ਨਾਲ ਜਿਹੜਾ ਗ੍ਰਿਫਤਾਰ ਕਰਵਾਇਆ ਸੀਗਾ। ਤੇ ਜਿਹੜਾ ਗੰਗੂ ਸੀਗਾ, ਗੰਗੂ ਦਾ ਪੁੱਤਰ ਸੀਗਾ ਰਾਜ ਕੌਲ ਤੇ ਰਾਜ ਕੌਲ ਦਾ ਅੱਗੇ ਚੱਲ ਕੇ ਪੰਡਿਤ ਜਵਾਹਰ ਲਾਲ ਨਹਿਰੂ ਹੋਇਆ। ਤੇ ਜਿਹੜਾ ਨਹਿਰੂ ਆ, ਨਹਿਰੂ ਹਿੰਦੂ ਧਰਮ ਦਾ ਕੋਈ ਵੀ ਗੋਤ ਨਹੀਂ ਹੈਗਾ, ਕੋਈ ਵੀ ਸਬ ਕਾਸਟ ਨਹੀਂ ਹੈਗੀ, ਕੋਈ ਵੀ ਸਰਨੇਮ ਨਹੀਂ ਹੈਗਾ ਗਾ। ਹੋਰ ਰਹੀ ਗੱਲ ਇਹ ਨਹਿਰੂ ਸ਼ਬਦ ਦੀ ਵੀ ਨਹਿਰੂ ਕਿਵੇਂ ਇਹਨਾਂ ਦੇ ਨਾਂ ਦੇ ਮਗਰ ਲੱਗਿਆ। ਨਹਿਰੂ ਤਾਂ ਇਵੇਂ ਕਰਕੇ ਲੱਗਿਆ ਕਿ ਇੱਕ ਵਾਰ ਫੋਰੈਕਸ ਦਾ ਜਿਹੜਾ ਦਰਬਾਰ ਲੱਗਿਆ ਹੋਇਆ ਸੀਗਾ, ਹੋ ਸਕਦਾ ਮੇਰੇ ਤੋਂ ਨਾਂ ਗਲਤ ਲਿਆ ਗਿਆ ਹੋਵੇ, ਵੀ ਕੋਈ ਮਾੜੇ ਮੋਟੇ ਸ਼ਬਦ ਦੀ ਇੱਧਰ ਉੱਧਰ ਹੋ ਗਈ ਹੋਵੇ। ਤਾਂ ਇੱਕ ਵਾਰੀ ਫੋਰੈਕਸ ਦਾ ਦਰਬਾਰ ਲੱਗਿਆ ਹੋਇਆ ਸੀਗਾ, ਤਾਂ ਉੱਥੇ ਜਾ ਕੇ ਰਾਜ ਕੌਲ ਨੇ ਜਦੋਂ ਦੱਸਿਆ ਵੀ ਸਾਡੇ ਵਡੇਰਿਆਂ ਨੇ ਐਂ ਕਰਕੇ ਸਿੱਖਾਂ ਦੇ ਗੁਰੂਆਂ ਦੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਗ੍ਰਿਫਤਾਰ ਕਰਵਾਇਆ ਸੀਗਾ, ਤਾਂ ਉਹਨਾਂ ਨੇ ਇਲਾਹਾਬਾਦ ਨਹਿਰ ਦੇ ਨਾਲ ਇਹਨਾਂ ਨੂੰ ਇੱਕ 700 ਕਿੱਲੇ ਦੀ ਜਾਗੀਰ ਦਿੱਤੀ ਸੀਗੀ। ਤਾਂ ਕਰਕੇ ਇਹਨਾਂ ਦੇ ਸ਼ਬਦ ਦੇ ਮਗਰ ਜਿਹੜਾ ਨਹਿਰੂ ਸ਼ਬਦ ਲੱਗਣ ਲੱਗ ਗਿਆ। ਸ਼ੁਰੂ ਤੋਂ ਲੈ ਕੇ ਰਾਜ ਕੌਲ ਤੋਂ ਲੈ ਕੇ ਨਹਿਰੂ ਤੱਕ, ਇੱਥੋਂ ਤੱਕ ਕਿ ਇੰਦਰਾ ਗਾਂਧੀ ਵੀ ਵਿਆਹ ਤੋਂ ਪਹਿਲਾਂ ਆਪਦੇ ਨਾਂ ਦੇ ਮਗਰ ਇੰਦਰਾ ਨਹਿਰੂ ਲਾਉਂਦੀ ਸੀਗੀ। ਤੇ ਰਹੀ ਗੱਲ ਹੁਣ ਗਾਂਧੀ ਸ਼ਬਦ ਲੱਗਣ ਦੀ, ਗਾਂਧੀ ਕਿਵੇਂ ਇਹਨਾਂ ਦੇ ਨਾਂ ਦੇ ਮਗਰ ਲੱਗ ਜਾਂਦਾ? ਜਦੋਂ ਇੰਦਰਾ ਗਾਂਧੀ ਦਾ ਵਿਆਹ ਹੁੰਦਾ ਫਿਰੋਜ਼ ਗਾਂਧੀ ਦੇ ਨਾਲ, ਸੌਰੀ, ਇੰਦਰਾ ਨਹਿਰੂ ਦਾ ਵਿਆਹ ਹੁੰਦਾ ਹੈ ਫਿਰੋਜ਼ ਗਾਂਧੀ ਦੇ ਨਾਲ, ਤਾਂ ਉਸ ਤੋਂ ਬਾਅਦ ਇਹਨਾਂ ਦੇ ਨਾਂ ਦੇ ਮਗਰ ਜਿਹੜਾ ਕੀ ਆ ਗਾਂਧੀ ਸ਼ਬਦ ਲੱਗਣ ਲੱਗ ਜਾਂਦਾ। ਤੇ ਹੁਣ ਜੇ ਕਿਸੇ ਵੀ ਬੰਦੇ ਨੇ ਕੋਈ ਵੀ ਇਸ ਚੀਜ਼ ਦਾ ਮੇਰੇ ਇਸ ਵੀਡੀਓ ਦੇ ਵਿੱਚ ਕਮੈਂਟ ਕਰਦਾ ਵੀ ਨਹਿਰੂ ਸ਼ਬਦ ਦੇ ਬਾਰੇ। ਮੈਨੂੰ ਕੋਈ ਵੀ ਬੈਡ ਕਮੈਂਟ ਕਰਨ ਤੋਂ ਪਹਿਲਾਂ ਤੁਸੀਂ ਆਪ ਸਰਚ ਮਾਰ ਸਕਦੇ ਹੋ। ਬਾਕੀ ਮੈਂ ਸਕਰੀਨਸ਼ਾਟ ਆ ਜਿਹੜੇ ਉਹ ਵੀ ਨਾਲ ਦੀ ਨਾਲ ਲਾਏ ਆ, ਜਿੱਥੇ ਕਿ ਤੁਸੀਂ ਆਪ ਵੀ ਦੇਖੇ ਹੋਣਗੇ ਵੀ ਪਹਿਲਾਂ ਇਹ ਜਿਹੜੀ ਇੰਦਰਾ ਗਾਂਧੀ ਸੀ ਉਹ ਨਹਿਰੂ ਲਾਉਂਦੀ ਸੀ ਆਪਦੇ ਨਾਂ ਦੇ ਮਗਰ। ਗਾਂਧੀ ਤਾਂ ਬਾਅਦ ਦੇ ਵਿੱਚ ਲੱਗਣ ਲੱਗਿਆ ਜਦੋਂ ਫਿਰੋਜ਼ ਗਾਂਧੀ ਨਾਲ ਇਹਦਾ ਵਿਆਹ ਹੋਇਆ, ਉਸ ਤੋਂ ਬਾਅਦ ਦੇ ਵਿੱਚ। ਤੇ ਸੋ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਧੰਨਵਾਦ।